ਉਧੀਆਂ ਚੇਹੇ ਬੀਤੀ ਰਾਤ ਦੀਵਾਲੀ ਦੇ ਤਿਉਹਾਰ ਮੌਕੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਗੁਰਦੀਨਪੰਦਾ ਪਿੰਡ ਧਰਮਾਬਾਦ ਜਿੱਥੇ ਗੰਧਕ ਤੇ ਪोटाश ਨੂੰ ਕੁੱਟਦਿਆਂ ਹੋਇਆਂ ਬਲਾਸਟ ਹੁੰਦਾ ਤੇ ਦੋ ਮਹਿਲਾਵਾਂ ਸਣੇ 7 ਵਿਅਕਤੀ ਜ਼ਖਮੀ ਹੁੰਦੇ ਨੇ ਜ਼ਖਮੀਆਂ ਦੇ ਵਿੱਚ ਦੋ ਸੱਕੇ ਭਰਾ ਤੇ ਇੱਕ ਧੀ ਤੇ ਦੋ ਜਵਾਈ ਦੱਸੇ ਜਾ ਰਹੇ ਨੇ ਗੰਭੀਰ ਜ਼ਖਮੀ ਹੋਏ ਨਾ ਵਿਅਕਤੀਆਂ ਨੂੰ ਅੰਮ੍ਰਿਤਸਰ ਦੇ ਸਰਕਾਰੀ ਤੇ ਨਿੱਜੀ ਹਸਪਤਾਲਾਂ 'ਚ ਭਰਤੀ ਕਰਵਾਇਆ ਜਾਂਦਾ ਜਿੱਥੇ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤਾਂ ਸਥਾਨਕ ਲੋਕਾ ਦਾਇ ਕਹਿਣਾ ਹੈ ਕਿ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਦੋ ਨੌਜਵਾਨਾਂ ਦੀਆਂ ਬਾਹਾਂ ਲੱਤ ਗਈਆਂ ਤੇ ਇੱਕ ਨੌਜਵਾਨ ਦਾ ਮੂੰਹ ਛੰਨੀ ਛੱਡੀ ਹੋ ਗਿਆ ਬਾਕੀ ਲੋਕਾਂ ਨੂੰ ਵੀ ਗੰਭੀਰ ਸੱਟਾਂ ਆਈਆਂ ਤੇ ਨਜ਼ਦੀਕੀ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ ਇਸ ਘਟਨਾ ਨੂੰ ਲੈ ਕੇ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ ਤੇ ਇਸ ਮੌਕੇ ਪਹੁੰਚੇ ਡੇਰਾ ਬਾਬਾ ਨਾਨਕ ਪੁਲਿਸ ਦੇ ਐਸ ਐਚ ਓ ਅਸ਼ੋਕ ਸ਼ਰਮਾ ਦਾਇ ਕਹਿਣਾ ਹੈ ਕਿ ਬਰੀਕੀ ਦੇ ਨਾਲ ਜਾਂਚ ਜਾਰੀ ਹੈ ਫੋਰੈਂਸਿਕ ਟੀਮਾਂ ਮੰਗਵਾਈਆਂ ਗਈਆਂ ਨੇ ਹਾਦਸੇ ਦੀ ਜਾਂਚ ਹੋ ਰਹੀ ਹੈ ਤੇ ਵੱਡੀ ਮਾਤਰਾ ਦੇ ਵਿੱਚ ਇੱਥੇ ਗੰਧਕ ਤੇ ਪोटाश ਵੇਚਿਆ ਜਾ ਰਿਆ ਸੀ ਤੇ ਵੇਚਣ ਦੇ ਲਈ ਇਹਨਾਂ ਹੁਣ ਲੋਕਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਸਥਾਨਕ ਲੋਕਾਂ ਨੇ ਪੰਜਾਬ ਪੁਲਿਸ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਸ਼ਰੇਆਮ ਪोटाਸ਼ ਤੇ ਗੰਧਕ ਵੇਚਣ ਵਾਲੇ ਦੁਕਾਨਦਾਰਾਂ ਤੇ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਦੁਆੜੀ ਦਾ ਦੇੜਾ ਹੁਣ ਕਰਕੇ ਵੀ ਮਤਲਬ ਕਾਫੀ ਸਾਰੇ ਪਰਿਵਾਰ ਪਟਾਕੇ ਵਗੈਰਾ ਚਲਾ ਰਹੇ ਸੀ ਇਹ ਡੇਰੇ ਵਾਲੇ ਵੀਰ ਸਾਡੇ ਜਿਹੜੇ ਇਹ ਵੀ ਇਹਨਾਂ ਦੇ ਬੱਚੇ ਵੀ ਪਟਾਕੇ ਪਟੋਕੇ ਵਗੈਰਾ ਚਲਾ ਰਹੇ ਉਹਦੇ ਵਿੱਚ ਇਹਨਾਂ ਨੇ ਪਤਾ ਨਹੀਂ ਕੱਲ ਕਿਤੇ ਉਹ ਗੰਧਕ ਪਟਾਸ਼ੀ ਕਿਤੇ ਲਿਆਦੀ ਤੇ ਉਹ ਕਿਤੇ ਜਿਆਦਾ ਕੁਆਂਟੀਟੀ ਚ ਮਤਲਬ ਕਿਸੇ ਦੁਕਾਨਦਾਰ ਨੇ ਬੇਵਕੂਫੀ ਨਾਲ ਇਹਨਾਂ ਨੂੰ ਦਿੱਤੀ ਆ ਤੇ ਜੇ ਬੱਚੇ ਮੰਗਣ ਗਏ ਹੀ ਆ ਤੇ ਤੁਸੀਂ ਉਹਨਾਂ ਨੂੰ ਕੁਆਂਟੀਟੀ ਥੋੜੀ ਦੋ ਉਹ ਬਹੁਤ ਜਿਆਦਾ ਕੁਆਂਟੀਟੀ ਹੋਣ ਕਰਕੇ ਪਤਾ ਨਹੀਂ ਇਹਨਾਂ ਕੋ ਕਿਵੇਂ ਹਾਦਸਾ ਜਾਓ ਇਹਨਾਂ ਦੀ ਕਿਸ ਗਲਤੀ ਕਾਰਨ ਉੱਤੇ ਬਲਾਸਟ ਹੋਇਆ ਵਾ ਉਹਦੇ ਨਾਲ ਜੀ بڑے ਸੱਤ ਜੀ ਇਹਨਾਂ ਦੇ ਜੀ ਘਟੂ ਘਟ ਇੰਜਰ ਹੋਇਆ ਇੰਜਰ ਇੰਨੇ ਜ਼ਿਆਦਾ ਹੋਇਆ ਵੀ ਇੱਕ ਬੱਚੇ ਦੀਆਂ ਦੋਨੋਂ ਬਾਹਾਂ ਹੀ ਮਤਲਬ ਉੱਡ ਗਈਆਂ ਨੇ ਤੇ ਦੂਸਰੇ ਬੱਚੇ ਦਾ ਵੀ ਸ਼ਾਮ ਸਿੰਘ ਦੇ ਦੋਵੇਂ ਬੇਟੇ ਆ ਉਹਦੇ ਦੂਸਰੇ ਬੇਟੇ ਦੀ ਵੀ ਬਾਹ ਇੱਕ ਤੇ ਚਵਾੜਾ ਉੱਡ ਗਿਆ ਤੇ ਦੂਜੇ ਬੱਚੇ ਆ ਜਿਹੜੇ ਉਹਨਾਂ ਦੀ ਨਜ਼ਰਾਂ ਜਾ ਚੁੱਕੀਆਂ ਨੇ ਦੋ ਬੱਚੇ ਲਗਭਗ ਡਾਕਟਰ ਸਾਹਿਬ ਨੇ ਇੱਕ ਦਾ ਤਾਂ ਜਵਾਬ ਹੀ ਦੇ ਦਿੱਤਾ ਵੀ ਮਤਲਬ ਤੇ ਹੁਣ ਉਹ ਸਵੇਰ ਮਤਲਬ ਆਧੇ ਹੀ ਹਮਰਾਸ਼ਰ ਦਾਖਲ ਨੇ ਇਹ ਕੱਕੜ ਹਸਪੀਟਲ ਨੇ ਦੋ ਬੱਚੇ ਦੋ ਬੱਚੇ ਆ ਉਹ ਮੈਂ ਆਪਣਾ ਬੱਲੇ ਵੀ ਸਾਰੇ ਇਸਤੇਹਾਰ ਜਿਉਂ-ਜਿਉਂ ਸੁਣਦੇ ਨੇ ਕੁਝ ਰਾਤ ਹੀ ਅਜਿਹੇ ਇਤਿਹਾਸ ਵਿੱਚ ਹੋਏ ਉਹਨਾਂ ਚ ਰਿਸ਼ਤੇਦਾਰ ਵੀ ਆ ਗਏ ਨਹੀਂ ਜੀ ਹਾਂਜੀ ਉਹਨਾਂ ਚ ਦੋ ਬੱਲੇ ਲੜਕੇ ਦੇ ਜੀਜਾ ਜੀ ਨੇ ਦੋ ਜੀ ਇੱਕ ਪਿੰਡ ਚੰਗੀ ਪਨਵਾ ਤੋਂ ਇੱਕ ਮੂੜਿਆਂਵਾਲ ਪਿੰਡ ਆ ਜੀ ਬਟਾਲੇ ਦੇ ਲਾਗੇ ਉਤੋਂ ਆ ਜੀ ਬਹੁਤ ਜਿਆਦਾ ਸੀਰੀਅਸ ਬਹੁਤ ਜਿਆਦਾ ਜੀ ਇੱਕ ਜਿਹੜਾ ਇਹਨਾਂ ਦਾ ਮਹਿਮਾਨ ਆ ਮੂੜੇਵਚਨੀ ਜੀ ਵਾਲਾ ਉਹਦੀ ਨਜ਼ਰ ਦਾ ਮਤਲਬ ਡਾਕਟਰ ਸਾਹਿਬ ਨੇ ਡਰਾਇਆ ਸੀ ਕਿ ਮਤਲਬ ਉਹ ਮੁਸ਼ਕਲ ਹੈ ਇਸ ਬੰਦੇ ਕੋਲ ਪੁਲਿਸ ਨੂੰ ਸੂਚਿਤ ਵਗੈਰਾ ਕੀਤਾ ਹੁੰਦਾ ਵੀ ਪਲੀਜ਼ ਨੂੰ ਜੀ ਹੁਣ ਖਬਰ ਜਿਹੜੇ ਮਰੀ ਹੈ ਮਤਲਬ ਕਿਉਂਕਿ ਰਾਤ ਤੇ ਪਰਿਵਾਰ ਬਹੁਤ ਕ੍ਰਿਟੀਕਲ ਹਾਲਤ ਵਿੱਚ ਮਤਲਬ ਲੈ ਕੇ ਚੱਲ ਗਏ ਤੇ ਜਿਹੜੇ ਮੋਦਬਰ ਨੂੰ ਜਿਵੇਂ ਸਾਨੂੰ ਪਤਾ ਲੱਗਾ ਪਰਸਨਲ ਬਾਡੀ ਮਤਲਬ ਹੈਗਾ ਵੀਰ ਜੀ ਦਾ ਨੇੜਤਾ ਤੇ ਉਹਨਾਂ ਨੇ ਉਹਨਾਂ ਨੂੰ ਫੋਨ ਕੀਤਾ ਤੇ ਅਸੀਂ ਵੀ ਰਾਤ ਹੀ ਹਸਪੀਟਲ ਹੀ ਚੱਲ ਗਏ ਆ ਤੇ ਆਈ ਵੀ ਆਈ ਉੱਥੇ ਹਸਪੀਟਲ ਚ ਆਪਾਂ ਉਹਨਾਂ ਨੂੰ ਦਾਖਲ ਕਰਾਇਆ ਸੀ ਉਹਨਾਂ ਸਵੇਰੇ ਜਵਾਬ ਦੇ ਕੇ ਤੇ ਦੂਸਰੇ ਹਫਤੇ ਨਾਲ ਸ਼ਿਫਟ ਕਰਤਾ ਜੀ ਸਰ ਲੱਗਦਾ ਕਿ ਜਿਹੜੇ ਦੁਕਾਨਦਾਰ ਨੇ ਇਹ ਦਿੱਤੀ ਹੈ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਬਿਲਕੁਲ ਹੋਣੀ ਚਾਹੀਦੀ ਹੈ ਜੀ ਦੁਕਾਨਦਾਰ ਸਮਝਦਾਰ ਹੋਣਾ ਚਾਹੀਦਾ ਪਹਿਲੀ ਗੱਲ ਜੇ ਉਹਦੇ ਕੋਲ ਲਾਇਸੈਂਸ ਹੈ ਤੇ ਬੱਚੇ ਲੈਣ ਗਏ ਆ ਤੇ ਬੱਚਿਆਂ ਨੂੰ ਇਨੀ ਕੁਆਂਟੀਟੀ ਚ ਬੱਚੇ ਕੋ ਥੋੜਾ ਲਾਇਸੈਂਸ ਹੀ ਇਹ ਅਹੀ ਤੇ ਬਿਲਕੁਲ ਚਾਹਾਂਗੇ ਸਾਡਾ ਸਾਰਾ ਨਗਰੀ ਚਾਹੂਗਾ ਨਗਰ ਕੀ ਸਾਰੇ ਬੁੱਧੀਜੀਵੀ ਲੋਕ ਚਾਹਣਗੇ ਵੀ ਐਵੇਂ ਖੁੱਲੇ ਆਮ ਤੁਸੀਂ ਜਿਹੜੀ ਮਰਜ਼ੀ ਚੀਜ਼ ਵਿੱਚ ਸੱਤ ਜੀ ਥੋੜੇ ਨਹੀਂ ਹੁੰਦੇ ਜੀ ਸਾਰਾ ਘਰ ਖਾਲੀ ਹੋ ਗਿਆ ਔਰ ਇਹਨਾਂ ਦੀ ਮਾਲੀ ਹਾਲ ਦੇ ਨਹੀਂ ਕਮਜ਼ੋਰ ਹੈ ਕਿ ਮਤਲਬ ਇਲਾਜ ਕਰਵਾ ਹੀ ਨਹੀਂ ਸਕਦੇ ਸਰ ਇੱਥੇ ਕੋਈ ਲੇਡੀਜ਼ ਵੀ ਆ ਗਏ ਸੀ ਜਿਹਦੇ ਵੀ ਹਾਂਜੀ ਇੱਕ ਲੇਡੀਜ਼ ਲੜਕੇ ਦੀ ਮਾਤਾ ਜੀ ਗੁਰਨਾਮ ਸਿੰਘ ਦੀ ਕਰਵਾਈ ਆ ਇੱਕ ਉਹਨਾਂ ਦੀ ਬੇਟੀ ਆ ਜੀ ਤੇ ਉਹਦੀ ਵੀ ਲੱਤ ਇੰਜਰੀ ਆ ਤੇ ਮਤਲਬ ਕਰਦੀ ਉਹਨਾਂ ਦੇ ਤਾਂ ਕਾਫੀ ਆ ਤੇ ਬੱਚਿਆਂ ਦੇ ਤਾਂ ਬਹੁਤ ਜ਼ਿਆਦਾ ਹੀ ਆ ਜੀ ਉਹ ਤੇ ਮਤਲਬ ਸਤਗੁਰੂ ਆ ਕਿਰਪਾ ਕਰਨ ਵੀ ਉਹਨਾਂ ਦੀ ਜਾਨ ਬਚੇ ਜੇ ਤਾਂ ਸਰ ਬਲਾਸਟ ਬਲਾਸਟ ਦੇ ਕਿੰਨੇ ਕਿ ਜਿਹੜੇ ਧਮਕੇ ਜਿਹੜੇ ਪਿੰਡ 'ਚ ਜਿਹੜੇ ਸੁਣੇ ਸਰ ਬਲਾਸਟ ਅੱਖੀਂ ਵੇਖਣ ਵਾਲਿਆਂ ਦੇ ਤੇ ਮਤਲਬ ਇੰਨਾ ਹੈਗਾ ਜੇ ਵੀ ਇਥੇ ਚੀਥੜੇ ਉੱਡੇ ਅਸੀਂ ਵੀ ਮਤਲਬ ਜਦੋਂ ਪਹੁੰਚੇ ਹਾਂ ਉੱਥੇ ਸਾਰਾ ਕੁਝ ਇੱਥੇ ਹੀ ਤੇ ਬਹੁਤ ਬੁਰੀ ਹਾਲਤ ਦੀ ਇੰਨੀ ਜ਼ਿਆਦਾ ਵੀ ਮਤਲਬ ਅੰਗ ਉੱਡ ਚੁੱਕੇ ਤੇ ਕੰਦਾ ਨਾਲ ਤੁਸੀਂ ਇੱਥੇ ਵੇਖ ਸਕਦੇ ਹੋ ਕਾਫੀ ਟੁਕੜੇ ਇੱਥੇ ਵੀ ਰੰਗ ਪਟਕੇ ਵੀ ਹੋਏ ਆ ਕੁਝ ਟੁਕੜਿਆਂ ਦਾ ਨੁਕਸਾਨ ਵੀ ਹੋਇਆ ਇਹ ਮਤਲਬ ਇਧਰ ਉਧਰ ਖਿਲਰ ਖਿਲਰ ਗਏ ਤੇ ਬਹੁਤ ਜ਼ਿਆਦਾ ਹੀ ਬੁਰੀ ਹਾਲਤ ਹੈ ਜੀ ਦੇਖਣਯੋਗ ਨਹੀਂ ਹਾਲਤ ਇੰਨੀ ਤਰਸਯੋਗਿਆ ਕੀ ਮੰਗ ਕਰਦੇ ਆ ਪ੍ਰਸ਼ਾਸਨ ਨੂੰ ਅਸੀਂ ਇਹੋ ਮੰਗ ਕਰਨਿਆ ਜੀ ਜਿਹੜੀ ਤੇ ਇਹ ਇੰਨੀ ਕੁਆਂਟੀਟੀ ਚ ਜਿਹੜੀ ਬੱਚਿਆਂ ਨੂੰ ਦੇ ਦਿੱਤੀ ਆ ਵੇਖੋ ਕੋਈ ਵੀ ਦੁਕਾਨਦਾਰ ਆ ਉਹਦੇ ਕੋਈ ਜਰੀਲੀ ਦਵਾਈ ਬੱਚੇ ਨੂੰ ਜਾਂ ਸਿਆੜੇ ਨੂੰ ਨਹੀਂ ਦਿੰਦਾ ਕੱਲਾ ਵੇਖ ਕੇ ਜੀ ਤੇ ਇਹ ਇੰਨੀ ਕੁਆਂਟੀਟੀ ਜੇ ਤੁਸੀਂ ਉਹਨੂੰ ਪਟਾਜ ਕਹਿੰਦੇ ਕਿ ਦੇ ਦਈਏ ਵੇ ਇੱਡਾ ਵੱਡਾ ਬਲਾਸਟ ਹੋ ਜੇ 30 ਫੁੱਟ ਤੇ ਜਾ ਕੇ ਸਰ ਸ਼ੀਸ਼ੇ ਟੁੱਟ ਗਏ ਤੁਸੀਂ ਵੇਖੋ ਕਿੰਨੀ ਉਹਦੀ ਪਾਵਰ ਹੋਊਗੀ ਤੇ ਇਹਦੀ ਜਾਂਚ ਹੋਣੀ ਚਾਹੀਦੀ ਆ ਵੀ ਇਹ ਕਿਹਨੇ ਦਿੱਤਾ ਵਾ ਉਹਨਾਂ ਦੇ ਅੰਗ ਵੀ ਦੂਰ ਦੂਰ ਤੱਕ ਆਂਗ ਉਹਨਾਂ ਦੇ ਖਿਲਰੇ ਆ ਮਤਲਬ ਇੰਨੀ ਬੁਰੀ ਹਾਲਤ ਨਾਲ ਦੇ ਪਰਿਵਾਰ ਦਾ ਬਹੁਤ ਬੁਰਾ ਹਾਲ ਆ ਜੀ ਮਤਲਬ ਇੱਕ ਕਾਰਵਾਈ ਹੋਣੀ ਚਾਹੀਦੀ ਆ ਸਖਤ ਤੋਂ ਸਖਤ ਹੋਣੀ ਚਾਹੀਦੀ ਆ ਸਰ ਕੀ ਨਾਜੀ ਆਪਣਾ ਮੇਰਾ ਨਾਮ ਜਤਿੰਦਰਪਾਲ ਸਿੰਘ ਆ ਮੈਂ ਹਸਾਮ ਕਦਰ ਪੰਚੇ ਆ ਸਰ ਜਿਹੜਾ ਰਿਪਾਹਸ ਹੋਇਆ ਤੁਸੀਂ ਹਸਪੀਟਲ ਹੋ ਗਏ ਕਿਵੇਂ ਦੇ ਲਾਦੇ ਮਤਲਬ ਬਹੁਤ ਨਾਜਿਕ ਹਾਲਾਤ ਕਿਉਂਕਿ ਉਹਦੇ ਵਿੱਚ ਦੋ ਜਣੇ ਉਹ ਤੇ ਕ੍ਰਿਟੀਕਲ ਨੇ ਇੱਕ ਦੇ ਹੱਥ ਬਿਲਕੁਲ ਲੋਹੇ ਲੱਥ ਗਏ ਚੱਕ ਨੇ ਜਿਹਾ ਜਵਾੜੇ ਉੱਡ ਗਏ ਇੱਕ ਲੜਕੀ ਆ ਉਹਦੀਆਂ ਲੱਤਾਂ ਦੇ ਵੱਜਿਆ ਇੱਕ ਇਹਨਾਂ ਦੀ ਮਦਰ ਆ ਉਹਨਾਂ ਦੀ ਲੜਕੀ ਦੀ ਉਹਨਾਂ ਦੇ ਨਾ ਫਿਰ ਕੇ ਸਾਤੇ ਸਰਵੇਖਕਾ ਕਨੋ ਹਸਪੀਟਲ ਦੇ ਦੋ ਇਸ ਘਰ ਦੇ ਜਵਾਈ ਨੇ। ਨਾ ਟੋਟਲੀ 7 ਜਾਣੇ ਨੇ ਜਿਵੇਂ ਪੰਜ ਜੈਂਟਸ ਨੇ ਤੇ ਦੋ ਲੇਡੀਜ਼ ਨੇ। ਖਾਸ ਅਸਰ ਕਾਰਨ ਕੀ ਰਿਹਾ ਵੀ। ਕਾਰਨ ਟੋਟਲੀ ਦਾ ਭਾਏ ਹੋ ਮੰਨਿਆ ਕਿ ਆਪਣਾ ਨੈਗਲੀਜੈਂਸ ਵੇਚਣ ਵਾਲਿਆਂ ਦੀ ਵੀ ਆ। ਤੇ ਇਹ ਬੱਚੇ ਸੀਗੇ ਇਹਨਾਂ ਦੀ ਵੀ ਆ। ਕਿਉਂਕਿ ਸਿਆਣੇ ਜਿਹੜੇ ਪਰਿਵਾਰ ਦੇ ਜੀ ਹੋ ਸੌਂਗੇ ਆ। ਇਹ ਬੱਚੇ ਕਿਤੇ ਜਾ ਕੇ ਪਤਾ ਨਹੀਂ ਲਏ ਆ। ਇਹਦਾ ਮਤਲਬ ਕਿ ਖੁੱਲਿਆਂ ਵਿੱਚ ਦਾ ਤੇ ਫੇਲਿਅਰ ਆਫ ਐਡਮਿਨਿਸਟ੍ਰੇਸ਼ਨ। ਕਿਉਂਕਿ ਇਹ ਜਿਹੜੀਆਂ ਚੀਜ਼ਾਂ ਇੰਨੀਆਂ ਖੁੱਲਿਆਂ ਵੇਕਨੀਆਂ ਤੇ ਫਿਰ ਬੱਚੇ ਜਿਹੜੇ ਉਹ ਮਾਂ ਪੈਨੂੰ ਪੁੱਛ ਕੇ ਤੇ ਲਿਓਂਦੇ ਨੇ ਉਹ ਫਿਰ ਜੇ ਲੈ ਆਏ ਨੇ ਤੇ ਇਹਦਾ ਮਤਲਬ ਕਿ ਹੰਡਸਟੇਕਨ ਦਾ ਫੇਲਰ ਵੀ ਬਰਾਬਰੀ ਜ਼ਿੰਮੇਵਾਰ ਹੈ ਜਿੰਨਾ ਕਿ ਇਹਨਾਂ ਦਾ ਤੇ ਵੇਚਣਾ ਲੱਗਦਾ ਲੱਗਦਾ ਉਹਨਾਂ ਤੇ ਕਾਰਵਾਈ ਹੋਣੀ ਜੇਗੀ ਫੁੱਲ ਬਿਲਕੁਲ ਵੇਚਣ ਵਾਲਿਆਂ ਤੇ ਹੋਣੀ ਚਾਹੀਦੀ ਕਾਰਵਾਈ ਕਿਉਂਕਿ ਕਿੰਨਾ ਨਕਸਾ ਹੈ ਗਰੀਬ ਪਰਿਵਾਰਾਂ ਇਸ ਵੇਲੇ ਮੇਰਾ ਖਿਆਲ ਆਉਂਦਾ ਵੀ ਇਹ ਲੋਕ ਸਾਰੇ ਜਣੇ ਆਪਣੀ ਕਲੈਕਸ਼ਨ ਕਰਕੇ ਉਹਨਾਂ ਦਾ ਲਾਜ ਵਗੈਰਾ ਜਿਹੜਾ ਕੋਈ ਕਾਨੂੰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਇਸ ਸਮਰੱਥ ਵੀ ਨਹੀਂ ਹੈਗੇ ਬਸ ਇਹ ਗਰੀਬੀ ਕਰਕੇ ਹੀ ਤਗੜਾ ਬੰਦਾ ਜਿਹੜਾ ਉਹ 10000 ਦੇ 20 ਦੇ ਬਟਾਕੇ ਲੈ ਆਉਂਦਾ ਜਿਹੜਾ ਗਰੀਬ ਹੈ ਉਹ ਸੌਖਾ ਰਾ ਲਾਉਂਦਾ ਇਹਨਾਂ ਨੇ ਸਸਤਾ ਦੇ ਸੌਖਾ ਰਾ ਲੰਮੇ ਲੰਮੇ ਆਪਣਾ ਨੁਕਸਾਨ ਕਰਾਇਆ ਸਰ ਜਦੋਂ ਪਲਾਸਟਿਕ ਕੈਮੀ ਦੀ ਆਵਾਜ਼ ਲੱਗੀ ਜਦੋਂ ਪਿੰਡ ਦੇ ਵਿੱਚ ਕਦੀ ਸੁਣੀ ਹੈ ਅੱਖਰ ਪਿੰਡ ਵਾਸੀ ਜਨਾਂ ਦਾ ਰਹਿਣ ਐਕਚੁਅਲੀ ਮੈਂ ਰਾਤੀ ਖਿਆਰਾ ਪਰ ਜਿਹੜੇ ਆਣ ਗਵਾਂਡ ਨੇ ਦੱਸਿਆ ਆ ਕਿ ਤੁਸੀਂ ਬਲਾਸਟ ਲਾਓ ਕਿ ਬਲਾਸਟ ਉੱਥੇ ਬਾਹਰ ਹੋਇਆ ਤੇ ਤੁਸੀਂ ਧਿਆਨ ਮਾਰੋ ਤੇ ਸ਼ੀਸ਼ੇ ਆ ਵੇਖੋ ਟੁੱਟੇ ਪਏ ਆ ਇਹਦਾ ਮਤਲਬ ਹੈ ਕਿ ਬਹੁਤ ਜ਼ਿਆਦਾ ਤਾਂ ਹੀ ਅਗਲੇ ਹੱਥ ਦੋਵੇਂ ਉੱਡ ਗਏ ਆ ਤੇ ਫਿਰ ਬਹੁਤ ਜ਼ਿਆਦਾ ਬਲਾਸਟ ਆ ਪਰ ਫਿਰ ਵੀ ਆਮ ਲੋਕਾਂ ਦਾ ਕਿ ਇਹ ਗੱਲ ਜਿਹੜੀ ਹੋ ਸਕਦਾ ਵੀ ਇੰਨੀ ਸੀਰੀਅਸਲੀ ਨਾ ਲਈਏ ਕਿਉਂਕਿ ਦੀਵਾਲੀ ਸੀ ਹੋਰ ਵੀ ਪਟਾਕੇ ਚੱਲਦੇ ਸੀ ਪਰ ਆਣਗਵਾਂਡ ਜਿਹੜੇ ਡੇਰੇ ਵਾਲੇ ਉਹਨਾਂ ਨੇ ਤੇ ਨੋਟ ਕੀਤਾ ਵੀ ਬਹੁਤ ਜ਼ਿਆਦਾ ਬੰਦਾ ਮੌਕੇ ਤੇ ਅੰਸ਼ਾਨ ਤੋਂ ਮੰਗ ਕਰਦੇ ਆ ਕਿ ਵੀ ਜਿਹੜੇ ਜੀ ਹਸਪਤਾਲ ਦਾਖਲ ਨੇ ਉਹਨਾਂ ਦਾ ਫ੍ਰੀ ਇਲਾਜ ਕੀਤਾ ਜਾਵੇ ਕਿ ਸਭ ਤੋਂ ਪਹਿਲਾਂ ਉਹਨਾਂ ਦੀ ਜਾਨ ਬਚਾਈ ਜਾਵੇ ਤੇ ਫਿਰ ਜਿਹੜੇ ਵੇਚਣ ਵਾਲੇ ਇਹਨਾਂ ਤੇ ਕਾਰਵਾਈ ਹੋਈ ਤੇ ਅੱਗੇ ਤੋਂ ਵੀ ਹੁਣ ਲੋੜੀ ਆਉਣੀ ਆ ਚਾਈਨਾ ਡੋਰੇ ਉਹਦੇ ਨਾਲ ਬੜੇ ਹਾਸੇ ਹੋਣੇ ਆ ਉੱਤੇ ਵੀ ਨਕੇਲ ਪਾਈ ਜਾਏ ਇਹ ਵੇਚਣ ਵਾਲਿਆਂ ਤੇ ਪਾਈ ਜਾਏ ਜਿਹੜੇ ਵੇਚਦੇ ਆ ਜੇ ਕਿਸੇ ਨੂੰ ਇਸੇ ਦੀ ਲੋੜ ਆ ਉਹਨਾਂ ਤੇ ਉਹਨਾਂ ਦਾ ਕੋਈ ਲਾਇਸੈਂਸ ਹੋਵੇ ਉਹਨਾਂ ਨੂੰ ਪ੍ਰੋਪਰ ਮਤਲਬ ਕੰਟੇਬਲ ਜਿਹੜਾ ਕਿ ਨਹੀਂ ਬਣਾਇਆ ਜਾਣਾ ਚਾਹੀਦਾ ਆ ਤੇ ਲਾਪਰਤੀ ਵੀ ਜੇ ਕੋਈ ਗਲਤ ਕੰਮ ਇਦਾਂ ਕਰਦਾ ਸੋ ਉਹ ਜਵਾਬਦੇ ਹੋਣਾ ਚਾਹੀਦਾ ਸਰ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਉਹਨਾਂ ਨੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਿਹੜਾ ਸਾਰਾ ਇਨਵੈਸਟੀਗੇਸ਼ਨ ਦਾ ਹੀ 파ਟ ਆ ਉਹਨਾਂ ਇਨਵੈਸਟੀਗੇਸ਼ਨ ਕਰਨਗੇ ਉਦੇ ਤੋਂ ਬਾਅਦ ਫੋਰੈਂਸਿਕ ਇਹਨਾਂ ਦੀ ਟੀਮ ਵੀ ਜਿਹੜੀ ਇੱਥੇ ਉਹਨਾਂ ਨੇ ਬੁਲਾਈ ਆ ਉਹ ਹੁਣ ਵੇਖਣਗੇ ਵੀ ਮਤਲਬ ਇਹ ਜੋ ਇਹਦੇ ਪਾਰਟ ਆਫ ਹੈ ਇਨਵੈਸਟੀਗੇਸ਼ਨ ਹੈ ਜਿਹੜੀ ਜਦੋਂ ਕੰਪਲੀਟ ਹੋਏਗੀ ਉਹ ਤੋਂ ਬਾਅਦ ਪਤਾ ਲੱਗੂਗਾ ਕਿ ਉਹਨਾਂ ਕੀ ਰਿਜ਼ਲਟ ਨਿਕਲਣਗੇ ਸਰ ਜਦੋਂ ਹਸਾ ਵਾਪਰਿਆ ਕੁਝ ਬੱਚੇ ਦੇ ਪਾਰਟਸ ਵਗੈਰਾ ਵੀ ਖਿਲਰੇ ਆ ਜਿਹੜੇ ਅਸੀਂ ਹੁਣੇ ਦੇਖ ਰਹੇ ਸੀ ਇਕੱਠੇ ਕਿੱਥੇ ਹੋਏ ਨੇ ਹਾਂਜੀ ਉਹ ਫਿਰ ਇਹ ਦੋ ਬੱਚਿਆਂ ਦੇ ਦੇ ਹੱਥ ਹੀ ਬਿਲਕੁਲ ਲੱਗੇ ਨਾ ਨਾਲੋਂ ਦੋਵੇਂ ਦੋਵੇਂ ਹੱਥ ਲੱਗੇ ਆ ਉਹ ਉਹਨਾਂ ਦੀ ਉਂਗਲਾਂ-ਉਂਗਲਾਂ ਚੀਥੜੇ-ਚਾਥੜੇ ਉੱਡਣੇ ਸੀਗੇ ਇਹ ਕਰਕੇ ਜਿਸ ਤਰੀਕੇ ਨਾਲ ਮਤਲਬ ਇਹਨਾਂ ਦਾ ਡੈਮੇਜ ਹੋਇਆ ਜਨੀਅਰ ਸਟਾਂ ਇਹ ਛੇਤੀ ਨਾਲ ਮਤਲਬ ਕਿਊਰ ਹੋਣਾਂ ਲੀਆਂ ਨਹੀਂ ਗੀਆਂ ਇਹ ਬਹੁਤ ਲੰਮਾ ਸਮਾਂ ਲਾ ਚੱਲੇਗਾ ਹਾਂਜੀ ਇੱਕ ਦੇ ਅੱਖਾਂ ਵਿੱਚ ਚਲੀ ਗਈਆਂ ਉਹ ਇਹਨਾਂ ਦਾ ਜਵਾਈ ਸੀ ਉਹ ਵੀ ਇੱਥੇ ਆਏ ਕੱਟੇ ਹੋਏ ਜੀ ਜੇਕਰ ਬੜਾ ਮੋਰ ਨਰ ਭੜੀ ਘਟਣਾ ਬਹੁਤ ਬਹੁਤ ਅਸਹਿ ਅਕਹਿ ਮਤਲਬ ਜਿਹੜੀ ਇਹ ਇਨਸੀਡੈਂਟ ਹੋਈ ਆ ਇਹ ਸਾਰਾ ਪਿੰਡ ਇਹਦੇ ਵਿੱਚ ਬਹੁਤ ਮਤਲਬ ਨਰਾਸ਼ ਆ ਇਹਦੇ ਵਿੱਚ ਬਹੁਤ ਦੁੱਖ ਮਹਿਸੂਸ ਸਾਰਿਆਂ ਨੇ ਕੀਤਾ ਇਹ ਨੀ ਬਨਾਨ ਸਿੰਘ son of ਦੀਦ ਸਿੰਘ ਵਾਸੀ ਪਿੰਡ ਤੇ ਧਰਮਾਬਾਦ ਤੇ ਸਤਨਾਮ ਸਿੰਘ son of ਬੀਤ ਸਿੰਘ ਦੋਵੇਂ ਤੇ ਭਰਾ ਨੇ ਇਹਨਾਂ ਦੇ ਅਲੱਗ-ਅਲੱਗ ਘਰ ਨੇ ਆਪੋ ਚ ਇਹਨਾਂ ਦੇ ਬੱਚੇ ਪਟਾਕੇ ਚਲਾ ਰਹੇ ਕਿ ਦਵਾਤੀ ਇਹਨਾਂ ਨੇ ਸਾਰ ਜਿਹੜੀ ਉਹ ਤੇ ਪਾਈਪ ਵਗੈਰਾ ਹੁੰਦੀਆਂ ਨਾ ਉਹਦੇ ਵਿੱਚ ਪਾ ਕੇ ਤੇ ਪਟਾਕੇ ਤੇ ਸਸਤੇ ਜਿਹੜੇ ਆ ਉਹ ਲਿਆ ਕੇ ਤੇ ਚਲਾ ਰਹੇ ਸੀ ਉਹ ਸਾਰ ਆਪ ਹੀ ਤਿਆਰ ਕਰ ਰਹੇ ਸੀ ਤਾਂ ਕਿੰਨੇ ਲੋਕ ਜ਼ਖਮੀ ਹੋ ਜਣਗੇ ਇਹ ਸਾਰ ਪੰਜ ਜੈਂਸ ਨੇ ਦੋ ਤੇ ਲੇਡੀਜ਼ ਨੇ ਕੀ ਹਾਲਾਤ ਨੇ ਉਹਨਾਂ ਦੇ ਲਾ ਸਰ ਦੋ ਦੀ ਕੰਡੀਸ਼ਨ ਜਿਹੜੀ ਉੱਤੇ ਕ੍ਰਿਟੀਕਲ ਆ ਬਾਕੀ ਕੋਈ ਠੀਕ ਵੇ ਇਹ ਤਾਂ ਗੰਦਕ ਪ੍ਰਦਸ਼ਤ ਰਪਨਾ ਰਸੇ ਜਾ ਰਹੀ ਹੈ ਸਰ ਇਹ ਕਹਿ ਰਹੇ ਨੇ ਅਜੇ ਮੈਂ ਐਫਐਸਐਲ ਦੀ ਟੀਮ ਲਾਈ ਆ ਉਹ ਤੇ ਦੇਖੇਗੀ ਆਗੇ ਕੀ ਹੋ ਸਕਦਾ ਹੈ ਇਹ ਸਰ ਲੱਗਦਾ ਨਹੀਂ ਵੀ ਜਿਹੜੇ ਖੋਲੇ ਆ ਜਿਹੜੀ ਵਿਖਰੀ ਹੈ ਤੇ ਕੋਈ ਨਾ ਕੋਈ ਰੋਕ ਲੱਗੀ ਲੱਗੀ ਬਿਲਕੁਲ ਬਿਲਕੁਲ ਇਹ ਇਸ ਬੰਦੀ ਤੇ ਜਦੋਂ ਸਾਨੂੰ ਕੋਲ ਸੂਚਨਾ ਮਿਲ ਜੂ ਉਦੋਂ ਤੱਕ ਤੇ ਕਲੋਨੀਕਰਨ ਕਰਾਂਗੇ ਆਪਾਂ ਹੁਣ ਤੱਕ ਸਰ ਕੋਈ ਜਾਂਚ ਸਾਹਮਣੇ ਆਇਆ ਕੋਈ ਨਹੀਂ ਸਰ ਅਜੇ ਜੀ ਕੋਈ ਵੀ ਪਤਾ ਲੱਗਾ ਪਰ ਐਨਆਰ ਜਿਹੜੇ ਆਸ-ਪਾਸ ਵਾਲੇ ਆ ਇਹਨਾਂ ਤੋਂ ਹੀ ਪਤਾ ਲੱਗਾ ਵੀ ਆਪ ਹੀ ਚਾਰਖਾ ਨਹੀਂ ਖਾਣਾ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੀ ਜੀ ਜਿਹੜੇ ਸਰ ਪਟਾਸ਼ੂਗਾ ਦਾ ਤੇ ਵੇਚਦੇ ਆ ਜੀ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਤੇ ਇਹਨਾਂ ਦਾ ਵੀ ਦੇਖਦੇ ਆ ਪਹਿਲਾਂ ਸਭ ਤੋਂ ਪਹਿਲਾਂ ਸਾਡੀ ਤੇ ਪ੍ਰੋਟੀਆ ਵੀ ਉਹਨਾਂ ਦੀ ਜਾਨ ਬਚਾਈ ਜਾ ਸਰ ਕੋ ਫਰਾਂਸਿਕ ਟੀਮ ਵੀ ਆ ਰਹੀ ਹੈ ਮੋਕਰੀਓ ਐਫਐਸਐਲ ਦੀ ਟੀਮ ਆ ਰਹੀ ਹੈ ਜੀ